ਤੇ ਓਵਰਆਲ ਪਾਰਟ ਵਨ ਨਾਲੋਂ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਉਹ ਵੱਧ ਐਂਟਰਟੇਨਿੰਗ ਐਂਡ ਵੱਧ ਇਮੋਸ਼ਨਲ ਐਂਡ ਕਾਮੇਡੀ ਤੁਹਾਨੂੰ ਵੱਧ ਦੇਖਣ ਨੂੰ ਮਿਲੂ। ਦੂਰ ਰਹਿ ਮੇਰੇ ਤੋਂ, ਛੇੜਖਾਨੀ ਦਾ ਪਰਚਾ ਪਾ ਦੇਣਾ ਤੇਰੇ ਤੇ।
ਉਹ ਤੂੰ ਨਾ ਕਿਤੇ ਕੱਲਿਆਂ ਛੱਡ ਦਈਂ, ਤੇਰੇ ਕਰਕੇ ਤਾਂ ਜੀ ਰਹੇ।
ਤੇ ਐਕਚੁਅਲ 'ਚ ਕਈ ਵਾਰ ਸੈੱਟ ਤੇ ਇਦਾਂ ਦੀ ਵਾਈਬ ਕ੍ਰੀਏਟ ਹੋ ਜਾਂਦੀ ਸੀਗੀ ਕਿ ਅਸੀਂ ਸੱਚੀ 'ਚ ਦੁਸ਼ਮਣ ਹੈਗੇ, ਸਾਨੂੰ ਇਹ ਇਦਾਂ ਲੱਗਣ ਲੱਗ ਜਾਂਦਾ ਸੀਗਾ। ਬਟ ਹਾਂ, ਆਪਾਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਵੀ ਕਾਫੀ ਇੰਜੋਏ ਕੀਤਾ।
ਗੇਟੋਂ ਬਾਹਰ ਕਰ ਦੂੰ।
ਤੁਹਾਡੇ ਸਾਰੇ ਕਾਲੇ ਚਿੱਠੇ ਖੋਲਾਂਗੀ ਹੁਣ ਮੈਂ, ਜੇਲ੍ਹ ਜਾਣ ਲਈ ਤਿਆਰ ਹੋ ਜਾ। ਪਿਸਦਾ ਹਮੇਸ਼ਾ ਮੁੰਡਾ ਹੀ ਹੈ ਵਿੱਚ, ਵਿਚਾਰਾ ਸੈਂਡਵਿਚ ਬਣ ਜਾਂਦਾ ਹੈ। ਕਹਿੰਦੇ ਆ ਨਾ ਕਿ ਜਦੋਂ ਆਪਾਂ ਕਿਸੇ ਨੂੰ ਮੈਸੇਜ ਦੇਣ ਜਾਈਏ, ਗਿਆਨ ਵਾਲੀਆਂ ਗੱਲਾਂ ਕਰੀਏ, ਤਾਂ ਉਹ ਕਿਤੇ ਨਾ ਕਿਤੇ ਨਹੀਂ ਸੁਣਦੇ ਲੋਕ। ਸੋ ਆਰਟਿਸਟ ਦਾ ਫਰਜ਼ ਬਣਦਾ ਹੈ, ਮੇਕਰਸ ਦਾ ਫਰਜ਼ ਬਣਦਾ ਹੈ ਕਿ ਉਸ ਚੀਜ਼ ਨੂੰ ਆਪਾਂ ਥੋੜਾ ਤੜਕਾ ਲਾ ਕੇ ਮਸਾਲੇ ਦੇ ਨਾਲ ਪੇਸ਼ ਕਰੀਏ ਤਾਂ ਲੋਕਾਂ ਤੱਕ ਉਹ ਪ੍ਰੋਪਰਲੀ ਪਹੁੰਚਦਾ ਹੈ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਤਾਰੀਵਾਲ। ਇੱਕ ਵਾਰ ਫਿਰ ਤੋਂ ਸਿਨੇਮਾ ਘਰਾਂ ਦੇ ਵਿੱਚ ਸੱਸ ਅਤੇ ਨੂੰਹ ਦੀ ਨੋਕ-ਝੋਕ ਦੇਖਣ ਨੂੰ ਮਿਲੇਗੀ। ਮੇਰੇ ਨਾਲ ਮੌਜੂਦ ਨੇ ਤਾਨਵੀ ਮੈਮ, ਗੱਲਬਾਤ ਕਰਾਂਗੇ ਕਿ ਅ, ਫਿਲਮ ਆਉਣ ਜਾ ਰਹੀ ਹੈ। ਮੈਮ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ।
Thank you so much.
Film ਦੇ ਵਿੱਚ ਸੱਸ ਨੂੰਹ ਦੀ ਨੋਕ-ਝੋਕ ਤੋਂ ਇਲਾਵਾ ਹੋਰ ਕੀ ਕੁਝ ਹੈ?
ਦੇਖੋ, ਸੱਸ ਨੂੰਹ ਦੀ ਨੋਕ ਝੋਕ ਜਿਹੜਾ ਕਿ ਟਾਈਟਲ ਸੁਜੈਸਟ ਕਰਦਾ, ਉਹ ਤਾਂ ਤੁਹਾਨੂੰ ਦੇਖਣ ਨੂੰ ਮਿਲੂਗੀ। ਉਸ ਦੇ ਨਾਲ ਨਾਲ ਤੁਹਾਨੂੰ ਇਸ ਫਿਲਮ 'ਚ ਇੱਕ ਹਾਰਰ ਡਰਾਮਾ ਵੇਖਣ ਨੂੰ ਮਿਲੂਗਾ ਐਂਡ ਪੋਲੀਟੀਕਲ ਡਰਾਮਾ ਵੇਖਣ ਨੂੰ ਮਿਲੂਗਾ। ਤੇ ਓਵਰਆਲ ਪਾਰਟ ਵਨ ਨਾਲੋਂ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਉਹ ਵੱਧ ਐਂਟਰਟੇਨਿੰਗ ਐਂਡ ਵੱਧ ਇਮੋਸ਼ਨਲ ਐਂਡ ਕਾਮੇਡੀ ਤੁਹਾਨੂੰ ਵੱਧ ਦੇਖਣ ਨੂੰ ਮਿਲੂਗੀ। ਜੀ।
ਜੀ, ਤਾਂ ਜਦੋਂ ਫਿਲਮ ਦੀ ਸ਼ੂਟਿੰਗ ਹੋ ਰਹੀ ਸੀਗੀ, ਉਸ ਟਾਈਮ ਤੁਸੀਂ ਕਿੰਨੀ ਕੁ ਮਸਤੀ ਕੀਤੀ ਤੇ ਕਿੰਨਾ ਕੁ ਕੰਮ ਕੀਤਾ?
ਦੇਖੋ, ਮਸਤੀ ਦੇ ਨਾਲ ਨਾਲ ਆਪਾਂ, ਦੇਖੋ, ਕੰਮ ਪਹਿਲਾਂ, ਮਸਤੀ ਬਾਅਦ ਚ। ਮਸਤੀ ਦੇ ਨਾਲ ਨਾਲ ਆਪਾਂ ਕੰਮ ਵੀ ਕੀਤਾ ਐਂਡ ਕੰਮ ਦੇ ਨਾਲ ਨਾਲ ਆਪਾਂ ਮਸਤੀ ਕੀਤੀ। ਐਂਡ ਮੈਨੂੰ ਤਾਂ ਲੱਗਦਾ ਕਿ ਜਿਵੇਂ ਫਿਲਮ 'ਚ ਨਾ ਦੋ ਗੁੱਟ ਬਣੇ ਹੋਏ ਸੀਗੇ, ਸੱਸ ਦਾ ਤੇ ਨੂੰਹ ਦਾ, ਤੇ ਐਕਚੁਅਲ 'ਚ ਕਈ ਵਾਰ ਸੈੱਟ ਤੇ ਇਦਾਂ ਦੀ ਵਾਈਬ ਕ੍ਰੀਏਟ ਹੋ ਜਾਂਦੀ ਸੀਗੀ ਕਿ ਅਸੀਂ ਸੱਚੀ 'ਚ ਦੁਸ਼ਮਣ ਹੈਗੇ, ਸਾਨੂੰ ਇਹ ਇਦਾਂ ਲੱਗਣ ਲੱਗ ਜਾਂਦਾ ਸੀਗਾ। ਬਟ ਹਾਂ, ਆਪਾਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਵੀ ਕਾਫੀ ਇੰਜੋਏ ਕੀਤਾ।
ਜੀ, ਤਾਂ ਤੁਸੀਂ ਫਿਲਮ ਪਹਿਲੀ ਫਿਲਮ ਦੇ ਵਿੱਚ ਵੀ ਸੱਸ ਨੂੰਹ ਦੀ ਨੋਕ-ਝੋਕ ਦਿਖਾਈ ਗਈ ਹੈ, ਦੂਜੀ 'ਚ ਵੀ ਦਿਖਾਈ ਗਈ ਹੈ, ਹਨਾ? ਕੀ ਲੱਗਦਾ ਕਿ ਰੀਅਲ ਲਾਈਫ ਦੇ ਵਿੱਚ ਇਹ ਸਭ ਕੁਝ ਹੁੰਦਾ ਹੈ?
ਬਿਲਕੁਲ ਹੁੰਦਾ ਹੈ, ਹਰ ਘਰ ਦੀ ਕਹਾਣੀ ਹੈ, ਤਾਂ ਹੀ ਲੋਕ ਇਸ ਚੀਜ਼ ਨੂੰ ਪਸੰਦ ਕਰਦੇ ਆ, because ਕਿਹਦੇ ਘਰ ਨਹੀਂ ਹੈ, ਹਰ ਇੱਕ ਦੇ ਘਰ 'ਚ ਹੈਗੀ ਹੈ ਇਹ ਚੀਜ਼ਾਂ। ਸੋ ਮੈਨੂੰ ਤਾਂ ਲੱਗਦਾ ਕਿ ਦੇਖੋ, ਜੇ ਨੂੰਹ ਜਾਂ ਫਿਰ ਸੱਸ 'ਚ ਕਨਫਲਿਕਟਸ ਹੁੰਦੀਆਂ ਹੈ, ਉਹਨੂੰ ਆਪਾਂ ਇੰਨਾ ਹਾਈਪਰ ਹੋ ਕੇ ਟਰੀਟ ਕਰਦੇ ਹਾਂ ਸਾਡੀ ਸੁਸਾਇਟੀ, ਕੀ ਤੁਸੀਂ ਮੈਨੂੰ ਆਪ ਦੱਸੋ ਪਰਸਨਲੀ ਕਿ ਡਾਟਰ ਐਂਡ ਮਦਰ ਦੇ ਵਿੱਚ ਨਹੀਂ ਹੁੰਦੀਆਂ? ਮਾਵਾਂ ਧੀਆਂ ਵਿੱਚ ਵੀ ਤਾਂ ਹੁੰਦੇ ਹੀ ਨੇ ਕਨਫਲਿਕਟਸ। ਸੋ ਅਗਰ ਆਪਾਂ ਸੱਸ ਦੇ ਨਾਲ ਹੀ, ਸੱਸ ਵੀ ਨੂੰਹ ਨੂੰ ਆਪਣੀ ਧੀ ਸਮਝ ਕੇ ਮੂੰਹ ਤੇ ਹੀ ਡਾਇਰੈਕਟਲੀ ਉਹ ਚੀਜ਼ਾਂ ਕਲੀਅਰ ਕਰੇ, ਸਟ੍ਰੇਟ ਫਾਰਵਰਡ ਹੋ ਕੇ ਕਰੇ, ਤਾਂ ਮੈਨੂੰ ਲੱਗਦਾ ਕਨਫਲਿਕਟਸ ਹੋਣ ਹੀ ਨਾ। ਜੇ ਕਿਤੇ ਕੋਈ ਨਾ ਕੋਈ ਪ੍ਰੋਬਲਮ ਹੈ ਤਾਂ ਐਡਜਸਟ ਕਰੋ ਪਿਆਰ ਨਾਲ। ਤਾਂ ਮੈਨੂੰ ਇੱਦਾਂ ਲੱਗਦਾ ਕਿ ਇਹੀ ਮੈਸੇਜ ਸਾਡੀ ਫਿਲਮ ਪਾਰਟ ਵਨ 'ਚ ਵੀ ਆਪਾਂ ਦਿੱਤਾ ਤੇ ਪਾਰਟ ਟੂ 'ਚ ਵੀ ਆਪਾਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਆਪਾਂ ਉਸ ਰਿਸ਼ਤੇ ਨੂੰ ਲੈ ਕੇ ਉਹ ਸੋਸ਼ਲ ਮੈਸੇਜ ਦੇ ਸਕੀਏ।
ਜੀ, ਤਾਂ ਪਾਰਟ ਟੂ ਦੇ ਵਿੱਚ ਤਾਂ ਸਾਨੂੰ ਭੂਤ ਵੀ ਦੇਖਣ ਨੂੰ ਮਿਲਣਗੇ। ਤੁਹਾਨੂੰ ਲੱਗਦਾ ਕਿ ਰੀਅਲ ਲਾਈਫ ਦੇ ਵਿੱਚ ਭੂਤ ਹੁੰਦੇ ਨੇ?
ਅਮ ਮੈਨੂੰ ਪਤਾ ਨਹੀਂ, ਮੈਂ ਕਦੇ ਦੇਖਿਆ ਨਹੀਂ ਹੈ।
ਤਾਂ ਜਦੋਂ ਤੁਸੀਂ ਭੂਤ ਬਣਦੇ ਹੋ, ਅ, ਕਿਵੇਂ ਦਾ ਲੱਗਦਾ ਹੈ?
ਜਦੋਂ ਮੈਂ ਭੂਤ ਵਾਲਾ ਕਰੈਕਟਰ ਕੀਤਾ, ਮੈਨੂੰ ਲਿਟਰਲੀ ਮੈਂ ਬਹੁਤ ਇੰਜੋਏ ਕੀਤਾ। ਸਭ ਤੋਂ ਵੱਡੀ ਗੱਲ ਤਾਂ ਅ, ਜਦੋਂ ਉਸ ਲੁੱਕ 'ਚ ਮੈਂ ਆਂਦੀ ਸੀਗੀ ਤਾਂ ਮੈਨੂੰ ਦੋ ਤਿੰਨ ਤਿੰਨ ਚਾਰ ਘੰਟੇ ਲੱਗਦੇ ਸੀਗੇ ਉਸ ਲੁੱਕ ਨੂੰ ਕ੍ਰੀਏਟ ਕਰਨ 'ਚ। ਸਾਡੀ ਜਿਹੜੀ ਮੇਕਅਪ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਉਸ ਲੁੱਕ ਨੂੰ ਕ੍ਰੀਏਟ ਕਰਨ 'ਚ, ਅ, ਤੇ ਜਿੰਨਾ ਟਾਈਮ ਸਾਨੂੰ ਕਰਨ 'ਚ ਲੱਗਦਾ ਸੀ, ਓਨਾ ਹੀ ਰਿਮੂਵ ਕਰਨ 'ਚ ਲੱਗਦਾ ਸੀ, ਉਸ ਨਾਲੋਂ ਡਬਲ ਹੀ ਲੱਗਦਾ ਸੀਗਾ। ਸੋ ਉਹ ਚੀਜ਼ ਬੜੀ ਚੈਲੰਜਿੰਗ ਰਹਿੰਦੀ ਹੈ, ਕਿਤੇ ਨਾ ਕਿਤੇ ਹੈਕਟਿਕ ਵੀ ਰਹਿੰਦੀ ਹੈ ਖੁਦ ਲਈ, ਬਟ ਮੈਨੂੰ ਬਹੁਤ ਮਜ਼ਾ ਆਇਆ ਉਸ ਚੀਜ਼ ਨੂੰ ਕਰਕੇ।
ਤਾਂ ਫਿਲਮ ਦੇ ਵਿੱਚ ਸਭ ਤੋਂ ਜ਼ਿਆਦਾ ਤੁਹਾਡਾ ਸੀਨ ਦੇਖਣ ਨੂੰ ਮਿਲੇਗਾ, ਹਨਾ? ਤੇ ਸਭ ਤੋਂ ਵਧੀਆ, ਸਭ ਤੋਂ ਜਿਹੜਾ ਤੁਹਾਨੂੰ ਅੱਜ ਵੀ ਯਾਦ ਆ, ਉਹ ਕਿਹੜਾ ਸੀਨ ਹੈ?
um ਪੂਰੀ ਫਿਲਮ ਦੇ ਸਾਰੇ ਹੀ ਸੀਨਸ ਮੈਨੂੰ ਸਾਰੇ ਹੀ ਪਰਸਨਲੀ ਪਸੰਦ ਨੇ। ਲਾਈਕ ਮੈਂ ਹਰ ਇੱਕ ਚੀਜ਼ ਨੂੰ ਇੰਜੋਏ ਕੀਤਾ। ਜਿਹੜੇ ਸਾਡੇ ਆਰਟਿਸਟ ਨੇ, ਸਾਰੇ ਹੀ ਇੰਨੇ ਸਪੋਰਟਿਵ, ਇੰਨੇ ਲਵਿੰਗ, ਔਰ ਇੱਕ ਫੈਮਿਲੀ ਵਾਲਾ ਜਦੋਂ ਮਾਹੌਲ ਬਣ ਜਾਂਦਾ ਹੈ ਤਾਂ ਸਾਰੇ ਹੀ ਸੀਨਸ ਇੰਨੇ ਇੰਜੋਇਮੈਂਟ ਨਾਲ ਹੁੰਦੇ ਸੀਗੇ ਨਾ, ਤਾਂ ਮਜ਼ਾ ਹੀ ਆ ਜਾਂਦਾ ਸੀਗਾ। ਸੋ ਮੇਰਾ ਕੋਈ ਪਰਸਨਲ ਇੱਕ ਅੱਧਾ ਫੇਵਰੇਟ ਨਹੀਂ ਹੈ, ਮੇਰੀ ਪੂਰੀ ਫਿਲਮ ਹੀ ਫੇਵਰੇਟ ਹੈ। ਸੋ ਤੁਸੀਂ ਸਾਰੇ ਸਾਰੇ ਜਣਿਆਂ ਨੂੰ ਤੁਹਾਨੂੰ ਪਤਾ ਲੱਗ ਹੀ ਜਾਊਗਾ ਜਦੋਂ ਤੁਸੀਂ ਸੱਤ ਜੂਨ ਨੂੰ ਫਿਲਮ ਦੇਖੋਗੇ।
ਜੀ। ਤਾਂ ਜਦੋਂ ਸੱਸ ਤੇ ਨੂੰਹ ਦੀ ਚੋ- ਨੋਕ ਝੋਕ ਹੁੰਦੀ ਸੀਗੀ, ਹਨਾ, ਤੇ ਤੁਸੀਂ ਆਪਣੇ ਹਸਬੰਡ ਨਾਲ ਗੱਲ ਕਰਦੇ ਸੀਗੇ, ਯਾਰ ਇਹ ਕੀ ਹੋ ਰਿਹਾ ਹੈ, ਲੜਾਈ, ਮੰਮਾ ਨੇ ਲੜਾਈ ਕੀਤੀ, ਮੈਂ ਇੱਦਾਂ ਕਰ ਦੇਣਾ, ਮੈਂ ਇੱਦਾਂ ਕਰ ਦੇਣਾ?
ਬਿਲਕੁਲ, ਦੇਖੋ, ਪਿਸਦਾ ਹਮੇਸ਼ਾ ਮੁੰਡਾ ਹੀ ਹੈ ਵਿੱਚ, ਵਿਚਾਰਾ ਸੈਂਡਵਿਚ ਬਣ ਜਾਂਦਾ ਹੈ। ਸੋ ਕਿਤੇ ਨਾ ਕਿਤੇ ਇਹ ਚੀਜ਼ ਦੇਖੋ ਹਰ ਇੱਕ ਘਰ ਦੀ ਕਹਾਣੀ ਹੈ, as I told you earlier also, but ਕਹਿੰਦੇ ਆ ਨਾ ਕਿ ਜਦੋਂ ਆਪਾਂ ਕਿਸੇ ਨੂੰ ਮੈਸੇਜ ਦੇਣ ਜਾਈਏ, ਗਿਆਨ ਵਾਲੀਆਂ ਗੱਲਾਂ ਕਰੀਏ, ਤਾਂ ਉਹ ਕਿਤੇ ਨਾ ਕਿਤੇ ਨਹੀਂ ਸੁਣਦੇ ਲੋਕ। ਸੋ ਆਰਟਿਸਟ ਦਾ ਫਰਜ਼ ਬਣਦਾ ਹੈ, ਮੇਕਰਸ ਦਾ ਫਰਜ਼ ਬਣਦਾ ਹੈ ਕਿ ਉਸ ਚੀਜ਼ ਨੂੰ ਆਪਾਂ ਥੋੜ੍ਹਾ ਤੜਕਾ ਲਾ ਕੇ ਮਸਾਲੇ ਦੇ ਨਾਲ ਪੇਸ਼ ਕਰੀਏ ਤਾਂ ਲੋਕਾਂ ਤੱਕ ਉਹ ਪ੍ਰੋਪਰਲੀ ਪਹੁੰਚਦਾ ਹੈ।
ਜੀ। ਤਾਂ ਜਦੋਂ ਸੱਸ ਤੇ ਨੂੰਹ ਦੇ ਵਿੱਚ ਐਦਾਂ ਲੜਾਈ ਹੁੰਦੀ ਸੀਗੀ, ਹਨਾ, ਤਾਂ ਤੁਹਾਡੇ ਹਸਬੈਂਡ ਤੁਹਾਨੂੰ ਕਿਹੜਾ ਲਾਲਚ ਦਿੰਦੇ ਸੀਗੇ ਕਿ ਤੂੰ ਨਾ ਲੜ ਯਾਰ, ਐ ਨਾ ਕਰ ਪਲੀਜ਼, ਮੈਂ ਮੈਂ ਫਸ ਜਾਣਾ ਵਿੱਚ ਹੁਣ?
ਹਾਂ, ਦੇਖੋ, ਇਹ ਚੀਜ਼ਾਂ ਤਾਂ ਹੁੰਦੀਆਂ, ਪਰ ਮੈਨੂੰ ਤਾਂ ਲੱਗਦਾ ਹੈ ਕਿ ਅਮ, ਦੇਖੋ, ਮੁੰਡਾ ਹੈ, ਉਹ ਤਾਂ ਓਬਵੀਅਸ ਜਿਹੀ ਗੱਲ ਹੈ ਆਪਣੀ ਮਾਂ ਦਾ ਸਾਥ ਦਊਗਾ ਹੀ ਤੇ ਕੁੜੀ ਨੂੰ ਉੱਥੇ ਪ੍ਰੋਬਲਮ ਹੋਊਗੀ, ਪਰ ਮੈਨੂੰ ਤਾਂ ਲੱਗਦਾ ਬੈਲੈਂਸ ਬਣਾ ਕੇ ਰੱਖਣਾ ਚਾਹੀਦਾ। ਮੁੰਡੇ ਦਾ ਫਰਜ਼ ਹੁੰਦਾ ਕਿ ਜੇ ਕੋਈ ਛੋਟੀ ਮੋਟੀ ਗੱਲ ਹੋ ਵੀ ਜਾਏ ਤਾਂ ਮੁੰਡੇ ਨੂੰ ਕਾਮ ਜਿਹਾ ਹੋ ਕੇ ਤਰੀਕੇ ਨਾਲ ਉਸ ਚੀਜ਼ ਨੂੰ ਸੁਲਝਾ ਲੈਣਾ ਚਾਹੀਦਾ ਹੈ।
ਜੀ। ਤਾਂ ਸੱਤ ਜੂਨ ਨੂੰ ਤੁਹਾਡੀ ਫਿਲਮ ਆ ਰਹੀ ਹੈ ਤੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਦੀ ਹਾਂ ਕਿ ਜਿਵੇਂ ਤੁਸੀਂ ਸਾਡੀ ਫਿਲਮ ਨੀ ਮੈਂ ਸੱਸ ਕੁੱਟਣੀ ਵਨ ਨੂੰ ਇੰਨਾ ਸਾਰਾ ਪਿਆਰ ਦਿੱਤਾ, ਉਸੇ ਤਰ੍ਹਾਂ ਪਾਰਟ ਟੂ ਸੱਤ ਜੂਨ ਨੂੰ ਰਿਲੀਜ਼ ਹੋਣ ਜਾ ਰਿਹਾ ਹੈ। ਸਾਰੇ ਜਣੇ ਜਾਓ ਆਪਣੀ ਫੈਮਿਲੀਜ਼ ਦੇ ਨਾਲ ਥੀਏਟਰ 'ਚ, ਅਸੀਂ ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ ਤੇ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ।
ਸੋ ਇਹ ਸਨ ਸਾਡੇ ਨਾਲ ਤਨਵੀ ਮੈਮ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਫਿਲਮ ਦੇ ਵਿੱਚ ਕੀ ਕੁਝ ਖਾਸ ਰਹਿਣ ਵਾਲਾ ਤੇ ਸੱਤ ਜੂਨ ਨੂੰ ਸਾਰਿਆਂ ਨੇ ਆਪਣੀ ਫੈਮਿਲੀ ਦੇ ਨਾਲ ਇਹ ਫਿਲਮ ਦੇਖਣ ਜ਼ਰੂਰ ਜਾਣਾ ਹੈ। ਕੈਮਰਾਮੈਨ ਪ੍ਰਵੀਨ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ।